ਕੰਗਨਾ ਪਿਛਲੇ ਦੋ ਸਾਲ ਤੋਂ ਹੇਟ ਸਪੀਚ ਕਰ ਰਹੀ ਹੈ ਪੰਜਾਬ ਦੇ ਖਿਲਾਫ, ਕਿਸਾਨਾਂ ਦੇ ਖਿਲਾਫ। ਜੋ ਤੁਸੀਂ ਹੇਟ ਸਪੀਚ ਕਰਨ ਵਾਲਿਆਂ ਨੂੰ ਲੋਕ ਸਭਾ ਟਿਕਟ ਦਿਓਗੇ ਕਿ ਸਿਕਿਉਰਿਟੀ ਚੈਕਿੰਗ ਕਾਰਨ ਹੀ ਕੰਗਨਾ ਨੇ ਆਪਣੀ ਐਮਪੀਸ਼ਿਪ ਦਾ ਰੋਹਬ ਦਿਖਾਇਆ ਸੀ। ਸੋ ਜੇ ਕਾਨੂੰਨ ਸਭ ਲਈ ਇੱਕ ਆ ਤਾਂ ਉੱਥੇ ਕੁਲਵਿੰਦਰ ਕੌਰ ਬਿਲਕੁਲ ਠੀਕ ਹੈ। ਕੰਗਨਾ ਰਣੌਤ ਤੇ ਡਿਊਟੀ ਵਿੱਚ ਵਿਘਨ ਪਾਉਣ ਦੇ ਕਾਰਨ ਕਾਰਵਾਈ ਹੋਣੀ ਚਾਹੀਦੀ ਹੈ।
ਚੰਡੀਗੜ੍ਹ ਏਅਰਪੋਰਟ ਤੇ ਹੋਏ ਇੱਕ ਇਨਸੀਡੈਂਟ, ਜਿਹਦੇ ਵਿੱਚ ਇੱਕ ਐਲੀਗੇਸ਼ਨ ਲੱਗਦਾ ਹੈ ਕਿ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਸੀ ਕੰਗਨਾ ਰਣੌਤ ਨੂੰ, ਉਹ ਕੰਟਰੋਵਰਸੀ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਅੱਜ ਹੁਣ ਪੰਜਾਬ ਕਿਸਾਨ ਕਾਂਗਰਸ ਜਿਹੜੀ ਹੈ ਉਹ ਵੀ ਬਾਹਰ ਆ ਗਈ ਹੈ ਔਰ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਿੱਤਰੀ ਹੈ। ਸਾਡੇ ਨਾਲ ਪੰਜਾਬ ਕਿਸਾਨ ਕਾਂਗਰਸ ਦੇ ਸਪੋਕਸਪਰਸਨ ਨੇ ਮਨਜੀਤ ਸਿੰਘ। ਮਨਜੀਤ ਜੀ, ਇਸ ਪੂਰੀ ਕੰਟਰੋਵਰਸੀ ਲਗਾਤਾਰ ਵੱਧ ਰਹੀ ਹੈ। ਕੱਲ ਕਿਸਾਨ ਵੀ ਕੁਲਵਿੰਦਰ ਕੌਰ ਦੇ ਹੱਕ 'ਚ ਆਏ, ਅੱਜ ਕਿਸਾਨ ਕਾਂਗਰਸ ਹੱਕ 'ਚ ਆ ਗਈ ਹੈ, ਪਰ ਉਧਰ ਜਿਹੜਾ ਹੈ ਪੁਲਿਸ ਨੇ, ਪੰਜਾਬ ਪੁਲਿਸ ਨੇ ਐਫ ਆਈ ਆਰ ਰਜਿਸਟਰ ਕਰਤੀ ਕੁਲਵਿੰਦਰ ਕੌਰ ਤੇ।
ਨਹੀਂ, ਇਹ ਜੇ ਕਿਸਾਨ ਯੂਨੀਅਨ ਕੁਲਵਿੰਦਰ ਕੌਰ ਦੇ ਹੱਕ, ਇਹਦਾ ਕਾਰਨ ਇਹ ਹੈ ਕਿ ਬਿਨਾਂ ਇਨਕੁਆਇਰੀ ਤੋਂ ਐਫ ਆਈ ਆਰ ਲਾਂਚ ਕੀਤੀ ਗਈ ਆ। ਉੱਥੇ ਤੱਕ ਕਿਸੇ ਨੂੰ ਨਹੀਂ ਪਤਾ ਕਿ ਗਲਤੀ ਕੰਗਨਾ ਰਣੌਤ ਦੀ ਸੀ ਜਾਂ ਸਾਡੀ ਭੈਣ ਕੁਲਵਿੰਦਰ ਕੌਰ ਦੀ ਸੀ। ਤੁਸੀਂ ਬਿਨਾਂ ਆਧਾਰ ਤੋਂ, ਬਿਨਾਂ ਸੀਸੀਟੀਵੀ ਫੁਟੇਜ ਖੰਗਾਲੇ ਤੁਸੀਂ ਇੱਕ ਦਿਨ ਵਿੱਚ ਐਫ ਆਈ ਆਰ ਲਾਂਚ ਕਰਦੇ ਹੋ, ਸਿਰਫ ਪ੍ਰੈਸ਼ਰ ਵਿੱਚ ਆ ਕੇ ਕਿ ਤੁਸੀਂ ਉਹਨਾਂ ਨੂੰ ਟਿਕਾਣਾ ਸੀ। ਸ਼ਾਇਦ ਸੱਤਾਧਾਰੀ ਪਾਰਟੀ ਦਸ ਸਾਲ ਰਹੀ ਆ, ਬੀਜੇਪੀ ਤੇ ਹਮੇਸ਼ਾ ਬਲੇਮ ਲੱਗਦੇ ਆ ਰਹੇ ਕਿ ਤਾਨਾਸ਼ਾਹ ਪਾਰਟੀ ਆ। ਜਦੋਂ ਤੁਸੀਂ ਇੱਕ ਕੰਗਨਾ ਪਿਛਲੇ ਦੋ ਸਾਲ ਤੋਂ ਹੇਟ ਸਪੀਚ ਕਰ ਰਹੀ ਹੈ ਪੰਜਾਬ ਦੇ ਖਿਲਾਫ, ਕਿਸਾਨਾਂ ਦੇ ਖਿਲਾਫ। ਜੋ ਤੁਸੀਂ ਹੇਟ ਸਪੀਚ ਕਰਨ ਵਾਲਿਆਂ ਨੂੰ ਲੋਕ ਸਭਾ ਟਿਕਟ ਦਿਓਗੇ, ਚਾਹੇ ਉਹ ਟੈਨੀ ਮਿਸ਼ਰਾ ਹੈ, ਉਹਨਾਂ ਤੁਸੀਂ ਯੂਪੀ 'ਚ ਟਿਕਟ ਦਿੱਤੀ ਹੈ, ਤੁਸੀਂ ਉੱਥੇ ਤੁਸੀਂ ਇਹੋ ਜਿਹੇ ਹਾਲਾਤ ਬਣਾਓਗੇ, ਤੁਸੀਂ ਘੱਟ ਗਿਣਤੀ ਨੂੰ ਦਬਾਓਗੇ ਤਾਂ ਇਹ ਹਾਲਾਤ ਪੰਜਾਬ 'ਚ ਪੈਦਾ ਹੋਣਗੇ। ਪਰ ਮੈਂ ਫਿਰ ਵੀ ਕਹਿ ਰਿਹਾ ਕਿ ਪੰਜਾਬ ਸ਼ਾਂਤ ਹੈ, ਪੰਜਾਬ ਕਦੇ ਕਿਸੇ ਨਾਲ ਧੱਕਾ ਨਹੀਂ ਕਰਦਾ, ਕਦੇ ਕਿਸੇ ਨਾਲ ਨਫ਼ਰਤ ਨਹੀਂ ਕਰਦਾ।
ਇਸ ਇਸ ਪੂਰੇ ਇਨਸੀਡੈਂਟ 'ਚ ਹੁਣ ਤੁਹਾਡੀ ਡਿਮਾਂਡ ਕੀ ਹੈ ਵੀ ਕੀ ਹੋਣਾ ਚਾਹੀਦਾ ਹੈ?
ਬਿਲਕੁਲ ਕਲੀਨ ਐਂਡ ਨਿਸ਼ਪਕਸ਼ ਜਾਂਚ ਹੋਵੇ, ਜਾਂਚ ਤੋਂ ਬਾਅਦ ਜੋ ਵੀ ਦੋਸ਼ੀ ਆ ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਸੇ ਕਾਰਨ, ਇਸੇ ਕੁਲਵਿੰਦਰ ਕੌਰ ਕਾਰਨ ਉੱਥੇ ਸਿਕਿਉਰਿਟੀ ਵਿੱਚ ਚੁੱਕ ਹੋ ਜਾਂਦੀ, ਉੱਥੇ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਤਾਂ ਬਲੇਮ ਸੀਆਈਐਸਐਫ ਤੇ ਜਵਾਨਾਂ ਤੇ ਆਉਣਾ ਸੀ। ਜੇ ਆਪਣੀ ਡਿਊਟੀ ਤੇ ਮੁਸਤੈਦ ਹਨ, ਉਹ ਸਭ ਨੂੰ ਇੱਕ ਨਿਗਾਹ ਨਾਲ ਦੇਖਣਾ, ਚਾਹੇ ਐਮਪੀ ਆ ਰਿਹਾ, ਚਾਹੇ ਐਮਐਲਏ ਆ ਰਿਹਾ, ਚਾਹੇ ਆਮ ਨਾਗਰਿਕ ਆ ਗਿਆ, ਜਿਹਨੇ ਸਿਕਿਉਰਿਟੀ ਚੈਕਿੰਗ ਕਰ ਰਿਹਾ। ਜਿੱਥੇ ਤੱਕ ਪਤਾ ਲੱਗਿਆ ਕਿ ਸਿਕਿਉਰਿਟੀ ਚੈਕਿੰਗ ਕਾਰਨ ਹੀ ਕੰਗਨਾ ਨੇ ਆਪਣੀ ਐਮਪੀਸ਼ਿਪ ਦਾ ਰੋਹਬ ਦਿਖਾਇਆ ਸੀ। ਸੋ ਜੇ ਕਾਨੂੰਨ ਸਭ ਲਈ ਇੱਕ ਆ ਤਾਂ ਉੱਥੇ ਕੁਲਵਿੰਦਰ ਕੌਰ ਬਿਲਕੁਲ ਠੀਕ ਹੈ। ਕੰਗਨਾ ਰਣੌਤ ਤੇ ਡਿਊਟੀ ਵਿੱਚ ਵਿਘਨ ਪਾਉਣ ਦੇ ਕਾਰਨ ਕਾਰਵਾਈ ਹੋਣੀ ਚਾਹੀਦੀ ਹੈ।
ਪਰ ਕਾਰਵਾਈ ਤੇ ਕੁਲਵਿੰਦਰ ਕੌਰ ਤੇ ਹੋਈ ਹੈ।
ਨਹੀਂ, ਇਸੇ ਕਰਕੇ ਤਾਂ ਜਥੇਬੰਦੀਆਂ ਖੜੀਆਂ ਨਾ। ਜਥੇਬੰਦੀਆਂ ਹਮੇਸ਼ਾ ਮਜਲੂਮਾਂ ਨਾਲ ਜੋ ਧੱਕਾ ਹੁੰਦਾ ਉਦੋਂ ਖੜਦੀਆਂ ਨੇ। ਜੇ ਉਹ ਕਾਰਵਾਈ ਸਹੀ ਹੋਈ ਹੁੰਦੀ, ਨਾ ਸਾਨੂੰ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਸੀ, ਨਾ ਜਥੇਬੰਦੀ ਨੂੰ ਆਪਣੀ ਐਨਰਜੀ ਵੇਸਟ ਕਰਨ ਦੀ ਲੋੜ ਸੀ ਧਰਨੇ ਲਾ। ਜੇ ਸਾਡੇ ਕਿਸਾਨਾਂ ਬਾਰੇ ਕੁਝ ਬੋਲਿਆ ਜਾ ਰਿਹਾ, ਸਾਡੇ ਪੰਜਾਬ ਬਾਰੇ ਕੁਝ ਬੋਲਿਆ ਰਿਹਾ, ਤਾਂ ਹਰ ਪੰਜਾਬੀ ਦਾ ਫਰਜ਼ ਬਣਦਾ ਕਿ ਉਹ ਇਹੋ ਜਿਹੇ ਪ੍ਰੋਟੈਸਟ ਵਿੱਚ ਸ਼ਾਂਤਮਈ ਪ੍ਰੋਟੈਸਟ ਵਿੱਚ ਸ਼ਾਮਲ ਹੋ ਕੇ ਆਪਣਾ ਰੋਸ ਜਤਾਵੇ, ਤਾਂ ਕਿ ਸਰਕਾਰ ਦੇ ਕੰਨਾਂ ਤੱਕ, ਇਹੋ ਜਿਹੇ ਲੋਕਾਂ ਤੱਕ ਆਵਾਜ਼ ਪਹੁੰਚੇ। ਅੱਗੇ ਤੋਂ ਇਹੋ ਜਿਹੇ ਲੋਕ ਸੰਕੋਚ ਕਰਨ ਇਸ ਤਰ੍ਹਾਂ ਦੇ ਬਿਆਨ ਦੇਣ ਲੱਗਿਆ।